ਦੋਸਤੋ ਇੱਕ ਬੜੀ ਪੁਰਾਣੀ ਕਹਾਵਤ ਆ ਅਸਮਾਨ ਤੋਂ ਡਿੱਗਿਆ ਤੇ ਖਜੂਰ ਤੇ ਲਟਕਿਆ ਅੱਜ ਅਰਵਿੰਦ ਕੇਜਰੀਵਾਲ ਦੇ ਹਾਲਾਤ ਉਹ ਨੇ ਜਿਹੜਾ ਆਦਮੀ ਅੰਨਾ ਹਜ਼ਾਰੇ ਦੇ ਅੰਦੋਲਨ ਵੇਲੇ ਇਹ ਕਹਿੰਦਾ ਸੀਗਾ ਕਿ ਅਸੀਂ ਸੱਤਾ ਪਰिवर्तन ਕਰਨ ਨਹੀਂ ਆਏ ਅਸੀਂ ਤਾਂ ਦੇਸ਼ ਵਿੱਚ ਵਿਵਸਥਾ ਪਰिवर्तन ਕਰਨ ਆਏ ਆ ਅਸੀਂ ਤਾਂ ਲੋਕਪਾਲ ਦਾ ਬਿੱਲ ਲਾਗੂ ਕਰਾਂਗੇ ਤੇ ਪ੍ਰਾਈਮ ਮਿਨਿਸਟਰ ਤੇ ਚੀਫ ਮਿਨਿਸਟਰ ਦੇ ਧਾਰੇ ਵਿੱਚ ਲੈ ਕੇ ਆਵਾਂਗੇ ਅਸੀਂ ਤਾਂ ਸਵਰਾਜ ਦੀਆਂ ਨੀਤੀਆਂ ਲਾਗੂ ਕਰਾਂਗੇ ਔਰ ਅਸੀਂ ਪੁੱਛ ਕੇ ਲੋਕਾਂ ਨੂੰ ਕੰਮ ਕਰਿਆ ਕਰਾਂਗੇ ਪੰਜਾਬ ਵਿੱਚ 3 ਸਾਲ ਹੋ ਗਏ ਨੇ ਮੇਰੇ ਵੀਰੋ ਤੁਸੀਂ ਮੈਨੂੰ ਦੱਸ ਦਿਓ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਦਾ ਇਨਸਾਫ ਕਿੱਥੇ ਹੈ ਇਹਨਾਂ ਦੇ ਆਪਣੇ ਐਮ.ਐਲ.ਏ. ਕੁੰਗਰ ਵਿਜੇ ਪ੍ਰਤਾਪ ਸਿੰਘ ਰੋਜ਼ ਚੀਕਾ ਮਾਰ ਰਹੇ ਨੇ ਔਰ ਡਰੱਗਜ਼ ਦੇ ਉੱਤੇ ਇਹਨਾਂ ਨੂੰ ਕੋਸ ਰਹੇ ਨੇ ਕਿ ਤੁਸੀਂ ਟੋਟਲ ਫੇਲਿਅਰ ਹੋਏ ਹੋ ਔਰ ਜਿਹੜੇ ਕਹਿੰਦੇ ਸੀ ਅਸੀਂ ਕਰਜ਼ਾ ਘਟਾਵਾਂਗੇ ਸਰਕਾਰ ਦਾ ਪਿਛਲੇ 3 ਸਾਲਾਂ ਵਿੱਚ 1 ਲੱਖ ਕਰੋੜ ਰੁਪਏ ਦਾ ਕਰਜ਼ੇ 'ਚ ਇਜ਼ਾਫਾ ਹੋਇਆ ਔਰ ਤੁਸੀਂ ਆ ਹੁਣ ਦੇਖਿਆ ਦਿੱਲੀ ਵਿੱਚ ਆ ਆਡੀਟਰ ਜਨਰਲ ਦੀ ਰਿਪੋਰਟ ਛਾਇਆ ਹੋਈ ਆ ਇਹਦੇ ਘਰ ਦਾ ਸ਼ੀਸ਼ ਮਹਿਲ ਦਾ ਖੁਲਾਸਾ ਹੋ ਗਿਆ ਜਿਹੜਾ ਕਹਿੰਦਾ ਸੀ ਤਾਂ ਸਾਦੇ ਜਿਹੇ ਬੰਦੇ ਆ ਜੀ ਆਮ ਜਿਹੇ ਬੰਦੇ ਆ ਜੀ ਚੀਫ ਮਿਨਿਸਟਰ ਦੇ ਸਰਕਾਰੀ ਘਰ ਵਿੱਚ 45 ਕਰੋੜ ਰੁਪਏ ਦਾ ਖਰਚਾ ਕੀਤਾ ਗਿਆ 45 ਕਰੋੜ 100 ਤੋਂ ਉੱਤੇ ਕੰਡੀਸ਼ਨਰਸ ਲਾਏ ਗਏ ਨੇ ਬਾਥਰੂਮਾਂ ਤੱਕ ਇਹ ਕੰਡੀਸ਼ਨਰਸ ਠੋਕ ਦਿੱਤੇ ਗਏ ਨੇ ਮਹਿੰਗੇ ਮਹਿੰਗੇ ਕਾਰਪੈਟਸ ਵਿਦੇਸ਼ਾਂ ਜੋ ਇਹਨੇ ਇਟਾਲੀਅਨ ਮਾਰਬਲ ਲਾਇਆ ਗਿਆ ਵਾ ਜਿਹੜਾ ਕਹਿੰਦਾ ਸੀ ਸ਼ੀਲਾ ਡਿਕਸ਼ਨ ਨੇ ਜੀ ਖਰੇ 7 ਕਿਹਾ 8 ਏਸੀ ਲਾਇਆ ਮੈਂ 10 ਗੁਣਾ ਉਹਦਾ ਰਿਕਾਰਡ ਤੋੜਿਆ ਵਾ ਔਰ ਦਿੱਲੀ ਵਿੱਚ ਹੁਣ ਕੀ ਕਹਿ ਰਿਹਾ ਵਾ ਕਿੱਥੇ ਆਣ ਕੇ ਡਿੱਗੀ ਰਾਜਨੀਤੀ ਕਿ ਅਸੀਂ ਗ੍ਰੰਥੀਆਂ ਨੂੰ ਤੇ ਪੁਜਾਰੀਆਂ ਨੂੰ 18000 ਰੁਪਏ ਮਹੀਨਾ ਦੇਵਾਂਗੇ ਪੰਜਾਬ ਵਿੱਚ ਤਾਂ 1000 ਰੁਪਏ ਹੋਰ ਤਾਂ ਉਹਨੂੰ ਦਿੱਤਾ ਸੀ ਮਹੀਨਾ ਪ੍ਰੋਮਿਸ ਕੀਤਾ ਉਹ ਤਾਂ ਅੱਜ ਤੱਕ ਹੀ ਦਿੱਤਾ ਨਹੀਂਗਾ ਪਹਿਲੀ ਗੱਲ ਤਾਂ ਉਸੂਲਨ ਗਲਤ ਗੱਲ ਹੈ ਕਿ ਤੁਸੀਂ ਧਾਰਮਿਕ ਲੋਕਾਂ ਨੂੰ ਰਿਸ਼ਵਤ ਦੇ ਰਹੇ ਹੋ ਔਰ ਫਿਰ ਉਹਨਾਂ ਨੂੰ ਪੈਸੇ ਦੇ ਕੇ ਆਪਣੀ ਅਰਦਾਸ ਕਰਵਾ ਰਹੇ ਹੋ ਅਗਰ ਆ ਮੰਨ ਲਓ ਕਿ ਤੁਸੀਂ ਦੇ ਹੀ ਰਹੇ ਹੋ ਤੇ ਫਿਰ ਦਿੱਲੀ ਦੇ ਵਿੱਚ ਜਿਹੜੇ ਈਸਾਈ ਲੋਕਾਂ ਦੀਆਂ ਮਸਜਿਦਾਂ ਨੇ ਫਿਰ ਮੌਲਵੀਆਂ ਨੂੰ ਵੀ ਦਿਓਗੇ ਤੇ ਜਿਹੜੇ ਕ੍ਰਿਸਚੀਅਨਸ ਨੇ ਜਿਹੜੇ ਚਰਚਸ ਵਿੱਚ ਪਾਸਟਰ ਕੰਮ ਕਰਦੇ ਫਿਰ ਉਹਨਾਂ ਨੂੰ ਵੀ ਦਿਓ ਫਿਰ ਜਿਹੜੇ ਐਸਸੀ ਲੋਕਾਂ ਦੀਆਂ ਧਰਮਸ਼ਾਲਾਵਾਂ ਸਾਰੇ ਦਿੱਲੀ ਦੇ ਵਿੱਚ ਸੇਵਾ ਕਰਦੇ ਨੇ ਉਹਨਾਂ ਨੂੰ ਵੀ ਦਿਓ ਦੋਸਤੋ ਕਹਿਣ ਤੋਂ ਮੇਰਾ ਭਾਵ ਹੈ ਕਿ ਕਿੱਥੇ ਗੱਲਾਂ ਕਰਦਾ ਸੀ ਨੈਤਿਕ ਤੇ ਕਿੱਥੇ ਆਣ ਕੇ ਡਿੱਗੇ ਨੇ ਸ਼ਰਾਬ ਘੁਟਾਲਾ ਕੋ ਐਵੇਂ ਘੁਟਾਲਾ ਨਹੀਂਗਾ ਸੈਂਕੜੇ ਕਰੋੜਾ ਰੁਪਏ ਦਾ ਘੁਟਾਲਾ ਔਰ ਡੇਡ ਡੇਡ ਸਵਾ ਸਵਾ ਡੇਡ ਡੇਡ ਸਾਲ ਜੇਲਾ ਘਟੀਆਂ ਨੇ ਇਹਨਾਂ ਲੋਕਾਂ ਨੇ ਔਰ ਜਮਾਨਤਾ ਕੋ ਥੱਲੇ ਦੀ ਅਦਾਲਤ ਨਹੀਂ ਨਹੀਂ ਦੇਤੀਆਂ ਜਿਵੇਂ ਕਿ ਭਾਰਤ ਪੂਸ਼ਨਾਸ਼ੂ ਦੇ ਮੁਕੱਦਮਿਆਂ ਨੂੰ ਕਵਾਸ਼ ਕਰ ਦਿੱਤਾ ਵਾ ਸਾਨੂੰ ਸਾਰਿਆਂ ਨੂੰ ਬੇਲਾਂ ਥੱਲਿਓ ਲੋਰ ਕੋਰਟ ਤੋਂ ਹਾਈ ਕੋਰਟ ਤੋਂ ਮਿਲ ਗਿਆ ਨੇ ਇਹਨਾਂ ਨੂੰ ਸੁਪਰੀਮ ਕੋਰਟ ਨੇ ਬੇਲਾਂ ਦਿੱਤੀਆਂ ਨੇ ਕੰਡੀਸ਼ਨਸ ਲਾਈਆਂ ਨੇ ਕਿ ਕੇਜਰੀਵਾਲ ਸਾਹਿਬ ਕੋ ਫਾਈਨਲੀ ਸਾਈਨ ਕਰ ਸਕਦੇ ਮਜਬੂਰੀ 'ਚ ਅਤੀਸ਼ੀ ਨੂੰ ਚੀਫ ਮਿਨਿਸਟਰ ਬਣਾਉਣਾ ਪਿਆ ਦੁਬਾਰਾ ਵੀ ਕਿਤੇ ਗਲਤੀ ਨਾਲ ਜਿੱਤ ਗਿਆ ਤੇ ਉੱਥੇ ਚੀਫ ਮਿਨਿਸਟਰ ਆਪ ਕੋ ਫਾਈਨਲੀ ਸਾਈਨ ਕਰਦਾ ਆਪ ਬਾੜ ਨਹੀਂ ਸਕਦਾ ਪਰ ਮੈਂ ਦਿੱਲੀ ਦੀ ਗੱਲ ਨਹੀਂ ਕਰਦਾ ਮੈਂ ਤੁਹਾਨੂੰ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਹਦਾ ਜਿਹੜਾ ਅਸਲੀ ਚਿਹਰਾ ਪੇਸ਼ਾਨ ਪਹਿਚਾਣ ਲਿਆ ਇਹ ਵਿਅਕਤੀ ਉਹ ਆ ਜਿਹੜਾ ਮੈਂ ਕਹੂੰਗਾ ਕਿ ਇਹ ਭਾਜਪਾ ਦੀ ਬੀ ਟੀਮ ਵਾਂਗੂ ਕੰਮ ਕਰ ਰਿਹਾ ਉਸਰਾ ਕੇ ਜਿਹੜੇ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ ਇਹਨਾਂ ਨੇ ਡਿਬਰੂਗੜ ਜੇਲ੍ਹ ਚ ਭੇਜਿਆ ਇਹਨਾਂ ਦੇ 92 91 ਬੰਦੂਆ ਮਜਦੂਰਾਂ ਦੇ ਮੂੰਹ ਵਿੱਚ ਕੋ ਜ਼ੁਬਾਨ ਨਹੀਂ ਹੈ ਕਿ ਉਹਨੂੰ ਕੰਡੈਮ ਕਰਨ ਪਿਲੀ ਪੀਤ ਵਿੱਚ ਤਿੰਨ ਨੌਜਵਾਨ ਮਾਰੇ ਗਏ ਨੇ ਇੱਕ ਫਰਜ਼ੀ ਜੀ ਚਿੱਠੀ ਲਿਖਤੀ ਹੈ ਕਿ ਐਮਐਲਏ ਨੇ ਸਪੀਕਰ ਨੂੰ ਭਗਵੰਤਪਾਨ ਉਸਤੇ ਨਹੀਂ ਬੋਲਿਆ ਕੇਜਰੀਵਾਲ ਉਸਤੇ ਨਹੀਂ ਬੋਲਿਆ ਇਹ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਤਾਨਾਸ਼ਹੀ ਦਾ ਰਾਜ ਚੱਲ ਰਿਹਾ ਵਾ ਜਿਹੜਾ ਕੁਸਕਦਾ ਉਹਨੂੰ ਚੱਕ ਕੇ ਜੇਲ੍ਹ ਵਿੱਚ ਛੁੱਟਿਆ ਜਾਂਦਾ ਵਾ ਮਲਵਿੰਦਰ ਸਿੰਘ ਮਾਲੀ ਤੋਂ ਲੈ ਕੇ ਜਿੰਨੇ ਐਕਟਿਵਿਸਟ ਸੀਗੇ ਜੇ ਕੋਈ ਟਵੀਟ ਵੀ ਕਰਦੇ ਜੇ ਕੋਈ ਵੀਡੀਓ ਪਾਦੇ ਇਹਨਾਂ ਦੇ ਉਲਟ ਉਹਨਾਂ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ ਨੇ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਤੇ ਐਨਡੀਪੀਐਸ ਦਾ ਝੂਠਾ ਪਰਚਾ ਦਰਜ ਦਰਜਣਾ ਲੋਕਾਂ ਨੂੰ ਫੜ ਕੇ ਅੰਦਰ ਜੇਲ੍ਹ ਵਿੱਚ ਦੇ ਦਿੱਤਾ ਔਰ ਉੱਥੇ ਭਾਜਪਾ ਨੂੰ ਕੋਸਦਾ ਵਾ ਕੇ ਈਡੀ ਤੇ ਸੀਬੀਆਈ ਸਾਡੇ ਤੇ ਜ਼ੁਲਮ ਕਰ ਰਹੀ ਹੈ ਉਦੋਂ ਵੱਡ ਦਾ ਜ਼ੁਲਮ ਪੰਜਾਬ ਦੇ ਵਿੱਚ ਆਪਣੀਆਂ ਏਜੰਸੀਆਂ ਦੇ ਪੁਲਿਸ ਦੇ ਰਾਹੀਂ ਆਪਣੇ ਵਿਰੋਧੀਆਂ ਤੇ ਕਰ ਰਿਹਾ ਹੈ ਪ੍ਰੈਸ ਦੀ ਆਜ਼ਾਦੀ ਦੀ ਬਹੁਤ ਵੱਡੀ ਗੱਲ ਕਰਦਾ ਕਿ ਵਾਹ ਗੋਦੀ মিডিਆ ਬਣਾ ਦਿਆ ਹੈ ਭਾਜਪਾ ਨੇ ਤੇ ਪੰਜਾਬ ਦੇ ਵਿੱਚ ਕੀ ਹੈ ਜੀ ਪਰਸੋ ਚੌਥ ਤਿੰਨ ਚਾਰ ਦਿਨ ਪਹਿਲਾਂ ਪ੍ਰਗਟ ਸਿੰਘ ਐਮਐਲਏ ਸਾਡੇ ਕਾਂਗਰਸ ਦੇ ਲੀਡਰਸ ਨੇ ਆਹੀ ਬਦਲਾਖੋਰੀ ਤੇ ਪ੍ਰੈਸ ਕਾਨਫਰੰਸ ਕੀਤੀ ਆ ਕਿਸੇ ਮੇਨਸਟ੍ਰੀਮ ਟੈਵ ਟੈਲੀਵਿਜ਼ਨ ਨੇ ਕਿਸੇ ਮੇਨਸਟ੍ਰੀਮ ਅਖਬਾਰ ਨੇ ਉਹਨਾਂ ਦੀ ਖਬਰ ਨਹੀਂ ਛਾਇਆ ਕੀਤੀ ਹੋਰ ਪ੍ਰੈਸ ਦੀ ਆਜ਼ਾਦੀ ਦਾ ਗੜਾ ਕਿੱਦਾਂ ਕੁੱਟੀਦਾ ਜੀ ਬਹੁਤ ਸਾਰੇ ਚੈਨਲ ਬੰਦ ਕਰ ਦਿੰਦੇ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨਾਂ ਦੀਆਂ ਅਖਬਾਰਾਂ ਦੇ ਇਸ਼ਤਿਹਾਰ ਬੰਦ ਕਰ ਦਿੰਦੇ ਨੇ ਇਸ ਲਈ ਮੈਂ ਸਮੂਹ ਸਤਕਾਰਯੋਗ ਪੰਜਾਬ ਦੇ ਗਹਿਰਤਮੰਦ ਲੋਕਾਂ ਨੂੰ ਕਹਾਂਗਾ ਕਿ ਤੁਹਾਡੇ ਸਾਰਿਆਂ ਦੇ ਰਿਸ਼ਤੇਦਾਰ ਦਿੱਲੀ ਵਿੱਚ ਬੈਠੇ ਨੇ ਉਹਨਾਂ ਨੂੰ ਇੱਕ ਇੱਕ ਫੋਨ ਕਰਕੇ ਜਰੂਰ ਜੇ ਨਹੀਂ ਜਾ ਸਕਦੇ ਫੋਨ ਕਰਕੇ ਸਮਝਾਓ ਕਿ ਸਾਡੇ ਨਾਲ ਇਹਨਾਂ ਨੇ 3 ਸਾਲਾਂ ਵਿੱਚ ਖਾਸ ਤੌਰ ਤੇ ਪੰਜਾਬੀਆਂ ਤੇ ਸਿੱਖਾਂ ਦੇ ਨਾਲ ਕਿਵੇਂ ਦੁਦਬੇਵਾਰ ਕੀਤਾ ਵਾ ਤੇ ਇਹਨਾਂ ਨੂੰ ਉੱਥੇ ਦਿੱਲੀ ਵਿੱਚ ਵੀ ਆਪਾਂ ਨੂੰ ਹਰਵਾਉਣ ਦਾ ਜਿਹੜਾ ਬੀੜਾ ਚੱਕਣਾ ਚਾਹੀਦਾ ਵਾ ਮੈਂ ਤਾਂ ਸਿਰਫ ਜੋ ਵਾਤਾਵਰਨ ਹੈ ਜੋ ਪੰਜਾਬ ਦਾ ਇਸ ਵਕਤ ਜੋ ਹਾਲਾਤ ਨੇ ਆ ਸਾਡੇ ਡੱਲੇਵਾਲ ਸਭ ਬੈਠੇ ਨੇ ਭੁੱਖ ਹੜਤਾਲ ਤੇ ਮਰਨ ਕਿਨਾਰੇ ਨੇ ਕੈਂਸਰ ਦੇ ਪੇਸ਼ੈਂਟ ਨੇ ਬਸ ਫਰਜ਼ੀ ਵਿਹਾਨ ਨਹੀਂ ਜਾਂਦੇ ਨੇ ਬੀਜੇਪੀ ਉਹਨਾਂ ਦਾ ਕੰਮ ਕਰੇ ਸਰਕਾਰ ਪੰਜਾਬ ਦੀ ਤੁਹਾਡੇ ਹੱਥ ਵਿੱਚ ਆ ਤੁਸੀਂ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ اجلاس ਕਿਉਂ ਨਹੀਂ ਬੁਲਾਉਂਦੇ ਇਕੱਲੇ ਡੱਲੇਵਾਲ ਸਾਹਿਬ ਦੇ ਔਰ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੁਸੀਂ ਪੰਜਾਬ ਦੇ ਸਾਰੇ ਐਮਐਲਏ ਸੇ ਐਮਪੀ ਸਾਰੀਆਂ ਪਾਰਟੀਆਂ ਦੇ ਇਕੱਠੇ ਕਰਕੇ ਪ੍ਰਾਈਮ ਮਿਨਿਸਟਰ ਦੀ ਕੋਠੀ ਦੇ ਬਾਹਰ ਧਾਂਕਿਉਂ ਨਹੀਂ ਮਾਰਦੇ ਅਗਰ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤੇ ਸਿੱਧੀ ਸਿੱਧੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਭਗਵੰਤ ਮਾਨ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੋ ਜੇ ਇਸ ਲਈ ਦੋਸਤੋ ਬੱਚੋ ਔਰ ਦਿੱਲੀ ਵਾਲਿਆਂ ਨੂੰ ਵੀ ਬਚਾਓ ਮੈਂ ਨਾ ਜਾਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ